ਰਾਜੇ ਨੇ ਦੇਖਿਆ ਕਿ ਨਾਪਾ ਘਰ ਦੇ ਵਿੱਚ ਪ੍ਰਸ਼ਾਦ ਵੰਡ ਰਿਹਾ ਹੈ, ਤਾਂ ਉਸ ਨੇ ਜੋ ਠਾਕੁਰ ਸੀਗੇ ਨਾਪਾ ਬਣੇ ਹੋਏ, ਉਹਨਾਂ ਨੇ ਕਿਹਾ, ਰਾਜਨ ਆਓ ਆਪਾਂ ਕੀਰਤਨ ਕਰਾਂਗੇ ਔਰ ਆਪਣਾ ਪ੍ਰਸਾਦ ਪਾਵਾਂਗੇ, ਆਪਣਾ ਇਕੱਠੇ ਬੈਠ ਕੇ ਭੋਜਨ ਕਰਾਂਗੇ। ਇੰਨਾ ਕਹਿਣ ਤੋਂ ਬਾਅਦ ਜਦੋਂ ਰਾਜਾ ਨੇ ਦੇਖਿਆ, ਕੀਰਤਨ ਕੀਤਾ, ਰਾਜਾ ਬੈਠਿਆ, ਪ੍ਰਸ਼ਾਦ ਪਾਇਆ, ਤਾਂ ਉਸਨੇ ਪੁੱਛਿਆ ਕਿ ਇਹ ਭਾਈ, ਤੂੰ ਤਾਂ ਜੇਲ੍ਹ ਦੇ ਵਿੱਚ ਬੰਦ ਸੀ, ਇੱਥੇ ਕਿਵੇਂ ਆ ਗਿਆ? ਜਦੋਂ ਇਹਨਾਂ ਗੱਲਾਂ ਬਾਰੇ ਪਤਾ ਕੀਤਾ ਤਾਂ ਭਗਵਾਨ ਰੂਪੀ ਨਾਪਾ ਜੋ ਭਗਤ ਦਾ ਰੂਪ ਬਣ ਕੇ ਆਏ ਸੀਗੇ, ਅੰਤਰ ਧਿਆਨ ਹੋ ਗਏ। ਇੰਨੇ ਵਿੱਚ ਰਾਜਾ ਨੂੰ ਸਮਝ ਆ ਗਈ ਕਿ ਇਹ ਜਿਹੜਾ ਮੈਨੂੰ ਪ੍ਰਸ਼ਾਦ ਪਵਾਇਆ ਇਹ ਭਗਵਾਨ ਹੀ ਨਾਪੇ ਦਾ ਰੂਪ ਧਾਰਨ ਕਰਕੇ ਆਏ। ਇਸ ਕਰਕੇ ਉਸ ਨੂੰ ਕੁਛ ਹੋਸ਼ ਆਈ ਤੇ ਜਾ ਕੇ ਜੇਲ੍ਹ ਦੇ ਵਿੱਚ ਪ੍ਰਾਰਥਨਾ ਕੀਤੀ ਕਿ ਹੇ ਨਾਪਾ ਜੀ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋਈ ਹੈ ਕਿ ਆਪ ਨੂੰ ਮੈਨੇ ਜੇਲ੍ਹ ਦੇ ਵਿੱਚ ਬੰਦ ਕੀਤਾ, ਪਰ ਆਪ ਦਾ ਦੂਸਰਾ ਰੂਪ ਜੋ ਪਰਮਾਤਮਾ ਨੇ ਧਾਰਨ ਕੀਤਾ ਸੀ, ਉਹਨਾਂ ਨੇ ਆਪ ਦਾ ਭੰਡਾਰਾ ਦੁਬਾਰਾ ਚਲਾ ਦਿੱਤਾ ਤੇ ਸਾਨੂੰ ਦਕਸ਼ਨਾ ਵਗੈਰਾ ਦੇ ਕੇ ਉਹਨਾਂ ਨੇ ਸਾਧੂ ਸੰਤਾਂ ਨੂੰ ਵਿਦਾਈ ਵੀ ਦਿੱਤੀ। ਹੁਣ ਤੁਸੀਂ ਮੈਨੂੰ ਮਾਫ ਕਰੋ, ਆਪਣਾ ਕੀਰਤਨ ਸਿਮਰਨ ਕਰਦੇ ਰਹੋ ਤੇ ਉਸ ਤਰ੍ਹਾਂ ਹੀ ਭੰਡਾਰਾ ਚਲਾਉਂਦੇ ਰਹੋ। ਇਸੇ ਤਰ੍ਹਾਂ ਭਗਵਾਨ ਭਗਤਾਂ ਦੇ ਵੱਸ ਵਿੱਚ ਹੋ ਕੇ ਆਪਣਾ ਰੂਪ ਧਾਰਨ ਕਰਕੇ ਜਗ੍ਹਾ ਜਗ੍ਹਾ ਉਹਨਾਂ ਦੀ ਰੱਖਿਆ ਕਰਦੇ ਹਨ। ਇਹੋ ਜਿਹੀਆਂ ਬਹੁਤ ਕਥਾਵਾਂ ਪਰਮਾਤਮਾ ਦੇ ਨਾਮ ਦੀਆਂ, ਪਰਮਾਤਮਾ ਦੇ ਭਗਤਾਂ ਦੀਆਂ ਆਉਂਦੀਆਂ ਹਨ। ਇਸ ਤੋਂ ਭਗਵਾਨ ਦਾ ਕੀਰਤਨ, ਸਿਮਰਨ, ਪੁੰਨਦਾਨ ਕਰਨਾ ਚਾਹੀਦਾ ਹੈ ਤਾਂ ਕਿ ਆਪਾਂ ਪਰਮਾਤਮਾ ਤੱਕ ਪਹੁੰਚ ਸਕੀਏ ਤੇ ਉਹਨਾਂ ਦਾ ਦਰਸ਼ਨ ਕਰ ਸਕੀਏ। ਕੀਰਤਨ ਦੇ ਵਿੱਚ ਇਹ ਪਾਵਰ ਹੈ ਕਿ ਪਰਮਾਤਮਾ ਨੂੰ ਹੀ ਉਸ ਦਾ ਰੂਪ ਧਾਰਨ ਕਰਨਾ ਪਿਆ, ਨਾਪਾ ਭਗਤ ਬਣਨਾ ਪਿਆ। ਇਸ ਕਰਕੇ ਆਓ ਆਪਾਂ ਵੀ ਕੀਰਤਨ ਕਰੀਏ, ਸ਼੍ਰੀ ਕ੍ਰਿਸ਼ਨ ਗੋਵਿੰਦ ਹਰੇ ਮੁਰਾਰੇ, ਹੇ ਨਾਥ ਨਾਰਾਇਣ ਵਾਸੁਦੇਵਾ। ਸ਼੍ਰੀ ਕ੍ਰਿਸ਼ਨ ਗੋਵਿੰਦ ਹਰੇ ਮੁਰਾਰੇ, ਹੇ ਨਾਥ ਨਾਰਾਇਣ ਵਾਸੁਦੇਵਾ। ਸ਼੍ਰੀ ਕ੍ਰਿਸ਼ਨ ਗੋਵਿੰਦ ਹਰੇ ਮੁਰਾਰੇ, ਹੇ ਨਾਥ ਨਾਰਾਇਣ ਵਾਸੁਦੇਵ। ਸ਼੍ਰੀ ਕ੍ਰਿਸ਼ਨ ਗੋਵਿੰਦ ਹਰੇ ਮੁਰਾਰੇ, ਹੇ ਨਾਥ ਨਾਰਾਇਣ ਵਾਸੁਦੇਵ। ਹੇ ਨਾਥ ਨਾਰਾਇਣ ਵਾਸੁਦੇਵ, ਹੇ ਨਾਥ ਨਾਰਾਇਣ ਵਾਸੁਦੇਵ। ਸ਼੍ਰੀ ਕ੍ਰਿਸ਼ਨ ਗੋਵਿੰਦ ਹਰੇ ਮੁਰਾਰੇ, ਹੇ ਨਾਥ ਨਾਰਾਇਣ ਵਾਸੁਦੇਵ। ਬੋਲੋ ਨਾਰਾਇਣ ਭਗਵਾਨ ਕੀ ਜੈ।